ਸਤਿ ਸ਼੍ਰੀ ਅਕਾਲ ਮੈਂ ਕਮਲਪਾਲ ਸਿੰਘ ਲੈ ਕੇ ਆਜ਼ਰਾ ਦੇਸ਼ ਦੁਨੀਆ ਦੀਆਂ ਖਬਰਾਂ ਤੇ ਰੁਖ ਕਰਦੇ ਆਂ ਪਹਿਲੀ ਖਬਰ ਤੋਂ ਆਸਟ੍ਰੇਲੀਆ ਨੇ 100 ਮਿਲੀਅਨ ਡਾਲਰ ਦੇ ਫੌਜੀ ਸਹਾਇਤਾ ਪੈਕੇਜ ਨਾਲ ਯੂਕਰੇਨ ਦੇ ਲਈ ਨਵੇਂ ਸਮਰਥਨ ਦਾ ਐਲਾਨ ਕੀਤਾ ਤੇ ਉਪ ਪ੍ਰਧਾਨ ਮੰਤਰੀ ਅਤੇ ਰੱਖਿਆ ਮੰਤਰੀ ਰਿਚਰਡ ਮਾਰਲਸ ਨੇ ਯੂਕਰੇਨ ਦੀ ਇੱਕ ਸੰਖੇਪ ਫੇਰੀ ਦੌਰਾਨ ਪੈਕੇਜ ਦਾ ਐਲਾਨ ਕੀਤਾ ਤੇ ਮਾਰਲਸ ਨੇ ਕਿਹਾ ਕਿ ਆਸਟ੍ਰੇਲੀਆ ਸੰਘਰਸ਼ ਨੂੰ ਆਪਣੀਆਂ ਸ਼ਰਤਾਂ ਉੱਤੇ ਹੱਲ ਕਰਨ ਲਈ ਯੂਕਰੇਨ ਦਾ ਸਮਰਥਨ ਕਰਨ ਵਿੱਚ ਵਚਨਬੱਧ ਹੈ ਤੇ ਮਾਰਲਸ ਮੁਤਾਬਕ ਉਸ ਨੂੰ 100 ਮਿਲੀਅਨ ਡਾਲਰ ਦੀ ਫੌਜੀ ਸਹਾਇਤਾ ਦੀ ਘੋਸ਼ਣਾ ਕਰ ਦਿਆ ਖੁਸ਼ੀ ਹੋ ਰਹੀ ਹੈ ਆਸਟ੍ਰੇਲੀਆ ਨਾਜੁਕ ਹਵਾਈ ਤੋਂ ਜ਼ਮੀਨੀ ਸ਼ੁੱਧਤਾ ਹਥਿਆਰ ਤੇ ਛੋਟੀ ਸੀਮਾ ਦੀ ਹਵਾਈ ਰੱਖਿਆ ਪ੍ਰਣਾਲੀ ਵੀ ਉਸ ਨੂੰ ਪ੍ਰਦਾਨ ਕਰ ਰਿਹਾ ਹੈ ਤੇ ਯੁੱਧ ਗ੍ਰਸਤ ਦੇਸ਼ ਲਈ ਅਲਬਾਨੀਆ ਸਰਕਾਰ ਦੇ ਸਹਾਇਤਾ ਪੈਕੇਜ ਵਿੱਚ 50 ਬਿਲੀਅਨ ਡਾਲਰ ਫੌਜੀ ਸਹਾਇਤਾ ਸ਼ਾਮਲ ਹੈ ਅਤੇ ਜਿਸ ਵਿੱਚ 30 ਮਿਲੀਅਨ ਡਾਲਰ ਗੈਰ ਕਰੂਏਡ 에ਰੀਅਲ ਪ੍ਰਣਾਲੀਆਂ ਲਈ ਅਤੇ 15 ਮਿਲੀਅਨ ਡਾਲਰ ਹੋਰ ਉੱਚ ਤਰਜੀਹੀ ਉਪਕਰਨਾਂ ਜਿਵੇਂ ਕਿ ਲਾਕੂ ਹੈਲਮਟ ਕਟੋਰ ਹੋਲ ਇਨ ਫਰਲੇਟੇਬਲ ਕਿਸ਼ਤੀਆ ਅਤੇ ਬੂਟ ਫਾਇਰ ਮਾਸਕ ਅਤੇ ਜਨਰੇਟਰ ਆਦਿ ਸ਼ਾਮਲ ਨੇ ਅਤੇ ਹੋਰ 50 ਮਿਲੀਅਨ ਡਾਲਰ ਛੋਟੀ ਰੈਂਦੇ ਹਵਾਈ ਰੱਖਿਆ ਪ੍ਰਣਾਲੀਆਂ ਤੇ ਹਵਾ ਤੋਂ ਜ਼ਮੀਨੀ ਸ਼ੁੱਧਤਾ ਵਾਲੀਆਂ ਹਥਿਆਰਾਂ ਦੀ ਡਿਲੀਵਰੀ ਕਰਨ ਲਈ ਰੱਖੇ ਗਏ ਨੇ ਬ੍ਰਿਟੇਨ ਮਾਨਵਤਾਵਾਦੀ ਸਹਾਇਤਾ ਪ੍ਰਦਾਨ ਕਰਨ ਲਈ ਗਾਜ਼ਾ ਪੱਟੀ ਦੇ ਵਿੱਚ ਆਪਣੀ ਫੌਜ ਭੇਜ ਸਕਦਾ ਹੈ ਤੇ ਸਰਕਾਰੀ ਸੂਤਰਾਂ ਦੇ ਹਵਾਲੇ ਨਾਲ ਇਹ ਜਾਣਕਾਰੀ ਸਾਹਮਣੇ ਆਈ ਹੈ ਹਾਲਾਂਕਿ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਸਰਕਾਰ ਨੇ ਇਸ ਮੁੱਦੇ ਉੱਤੇ ਅਜੇ ਤੱਕ ਕੋਈ ਅੰਤਿਮ ਫੈਸਲਾ ਨਹੀਂ ਲਿਆ ਤੇ ਬ੍ਰਿਟੇਨ ਦੀ ਜਲ ਚੈਨਾ ਨੇ ਸ਼ਨੀਵਾਰ ਨੂੰ ਆਖਿਆ ਕਿ ਉਸਨੇ ਗਾਜ਼ਾ ਦੇ ਵਿੱਚ ਸਮੁੰਦਰ ਦੁਆਰਾ ਸਿੱਧੀ ਮਾਨਵਤਾਵਾਦੀ ਸਹਾਇਤਾ ਦੀ ਸਪੁਰਦਗੀ ਦੀ ਆਗਿਆ ਦੇ ਲਈ ਇੱਕ ਫਲੋਟਿੰਗ ਪਿਆਰ ਦੇ ਨਿਰਮਾਣ ਵਿੱਚ ਤੋਂ ਸਹਾਇਤਾ ਲਈ ਇੱਕ ਆਰਐਫਏ ਕੈਰੀ ਡਰਗਨ ਖਰੀਦ ਜਹਾਜ਼ ਨੂੰ ਜਵਾਨਾ ਕੀਤਾ ਤੇ ਫੱਲੇ ਇਸ ਤਿਹੇ ਅੰਦੋਲਨ ਸਮਾਰਥ ਨੇ ਪਿਛਲੇ ਸਾਲ 7 ਅਕਤੂਬਰ ਨੂੰ ਇਜ਼ਰਾਈਲ ਖਿਲਾਫ ਇੱਕ ਵਿਸ਼ਾਲ ਜ਼ਾਕਤ ਹਮਲਾ ਕੀਤਾ ਸੀ ਜਿਸ ਵਿੱਚ ਅਸਰਾਧ ਦੀ ਉਲੰਘਣਾ ਕੀਤੀ ਗਈ ਸੀ ਅਤੇ ਨਾਗਰਿਕਾਂ ਅਤੇ ਫੌਜੀ ਟੀਚਿਆਂ ਦੋਵਾਂ ਉਤੇ ਹਮਲਾ ਕੀਤਾ ਗਿਆ ਸੀ ਹਮਲੇ ਦੌਰਾਨ ਇਜ਼ਰਾਈਲ ਦੇ ਵਿੱਚ ਕਰੀਬ 1200 ਲੋਕ ਮਾਰੇ ਗਏ ਸਨ ਅਤੇ ਲਗਭਗ 240 ਹੋਰ ਅਗਵਾ ਹੋ ਗਏ ਸਨ ਇਜ਼ਰਾਈਲ ਨੇ ਜਵਾਬੀ ਹਮਲੇ ਸ਼ੁਰੂ ਕੀਤੇ ਤੇ ਗਾਜ਼ਾ ਦੀ ਪੂਰੀ ਨਾਕਾਬੰਦੀ ਦਾ ਹੁਕਮ ਦਿੱਤਾ ਅਤੇ ਖਮਾਰ ਦੇ ਇਲਾਕਿਆਂ ਨੂੰ ਖਤਮ ਕਰਨ ਅਤੇ ਬੰਦਕਾਂ ਨੂੰ ਬਚਾਉਣ ਦੇ ਟੀਚੇ ਨਾਲ ਫਿਲਸਤੀਨ ਦੇ ਖੇਤਰ ਵਿੱਚ ਜ਼ਮੀਨੀ ਕੂਪੈਰ ਸ਼ੁਰੂ ਕਰ ਦਿੱਤੀ ਤੇ ਸੰਥਾਲਕ ਅਧਿਕਾਰੀਆਂ ਦੇ ਮੁਤਾਬਕ ਗਾਜ਼ਾ ਪੱਟੀ ਵਿੱਚ ਅਧਰਾਈਲੀ ਹਮਲਿਆਂ ਦੇ ਵਿੱਚ ਹੁਣ ਤੱਕ 34300 ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ ਪਾਕਿਸਤਾਨ ਤਹਿਰੀਕ-ਏ-ਇਨਸਾਫ ਪਾਰਟੀ ਦੇ 28ਵੇਂ ਸਥਾਪਨਾ ਦਿਵਸ ਦੇ ਉੱਤੇ ਜਾਰੀ ਸੰਦੇਸ਼ ਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕਿਹਾ ਕਿ ਦੇਸ਼ ਉੱਤੇ ਤਾਨਾਸ਼ਾਹੀ ਥੋਪੀ ਗਈ ਹੈ ਜੋ ਅਰਥ ਵਿਵਸਥਾ ਸ਼ਾਸਨ ਲੋਕਤੰਤਰ ਤੇ ਨਿਆਂ ਪਾਲਿਕਾ ਦੇ ਤਬਾਹ ਦਾ ਆਧਾਰ ਬਣ ਰਹੀ ਹੈ ਜੇਲ੍ਹ ਚ ਬੰਦਾ ইমরান ਖਾਨ ਨੇ ਕਿਹਾ ਕਿ ਇਹ ਦੇਸ਼ ਲਈ ਮੇਰਾ ਸੰਦੇਸ਼ ਹੈ ਕਿ ਮੈਂ ਅਸਲ ਆਜ਼ਾਦੀ ਲਈ ਜ਼ਰੂਰ ਕੋਈ ਵੀ ਬਲੀਦਾਨ ਦੇ ਦੇਵਾਂਗਾ ਪਰ ਆਪਣੇ ਦੇਸ਼ ਦੀ ਆਜ਼ਾਦੀ ਨਾਲ ਕੋਈ ਸਮਝੌਤਾ ਨਹੀਂ ਕਰਾਂਗਾ ਖਾਨ ਨੇ ਇਹ ਵੀ ਆਖਿਆ ਕਿ ਉਹਨਾਂ ਨੂੰ ਫਰਜ਼ੀ ਤੇ ਮੰਕਰਤ ਮਾਮਲਿਆਂ ਦੇ ਕਾਰਨ ਪਿਛਲੇ 9 ਮਹੀਨੇ ਤੋਂ ਜੇਲ੍ਹ ਚ ਰੱਖਿਆ ਗਿਆ ਹੈ ਤੇ ਉਹਨਾਂ ਇਹ ਵੀ ਆਖਿਆ ਕਿ ਜੇ ਮੈਨੂੰ 9 ਸਾਲ ਹੋਰ ਜੇਲ੍ਹ ਤੇ ਰਹਿਣਾ ਪਿਆ ਤਾਂ ਮੈਂ ਜੇਲ੍ਹ ਤੇ ਰਹਾਂਗਾ ਪਰ ਮੈਂ ਉਹਨਾਂ ਲੋਕਾਂ ਨਾਲ ਕਦੀ ਸਮਝੌਤਾ ਨਹੀਂ ਕਰਾਂਗਾ ਜਿਨ੍ਹਾਂ ਨੇ ਮੇਰੇ ਦੇਸ਼ ਨੂੰ ਗੁਲਾਮ ਬਣਾ ਲਿਆ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਦਾ ਇਹ ਸੰਦੇਸ਼ ਉਦੋਂ ਆਇਆ ਜਦੋਂ ਪੀਟੀਆਈ ਨੇਤਾ ਸਾਹਿਰ ਯਾਰ ਅਫਰੀਦੀ ਨੇ ਦਾਅਵਾ ਕੀਤਾ ਕਿ ਪਾਰਟੀ ਫੌਰੀ ਨਾਲ ਗੱਲ ਕਰੇਗੀ ਪਰ ਬਿਲਾਵਲ ਪੁਤੋ ਜ਼ਰਦਾਰੀ ਦੀ ਅਗਵਾਈ ਵਾਲੀ ਪਾਕਿਸਤਾਨ ਪੀਪਲਜ਼ ਪਾਰਟੀ ਅਤੇ ਸੱਤਾਧਾਰੀ ਪਾਕਿਸਤਾਨ ਮੁਸਲਮ ਲੀਗ ਨਵਾਜ਼ ਦੇ ਹਾਲੀਆ ਮਤਿਆਂ ਪਿੱਛੋਂ ਉਹਨਾਂ ਨਾਲ ਗੱਲਬਾਤ ਨਹੀਂ ਕਰੇਗੀ ਇਰਾਕ ਦੇ ਸੰਸਦ ਨੇ ਸਮਭਲਿੰਗੀ ਵਿਆਹ ਉਤੇ ਪਾਬੰਦੀ ਲਗਾਉਣ ਵਾਲਾ ਕਾਨੂੰਨ ਪਾਸ ਕਰ ਦਿੱਤਾ ਹੈ। ਇਸ ਕਾਨੂੰਨ ਦੇ ਤਹਿਤ ਸਮਭਲਿੰਗੀ ਸਬੰਧਾਂ ਨੂੰ ਉਤਸ਼ਾਹਿਤ ਕਰਨ ਵਾਲਿਆਂ ਨੂੰ ਭਾਰੀ ਜੁਰਮਾਨਾ ਅਤੇ ਜੇਲ੍ਹ ਦੀ ਸਜ਼ਾ ਵੀ ਦਿੱਤੀ ਜਾਵੇਗੀ। ਹਾਲਾਂਕਿ ਅਮਰੀਕਾ ਨੇ ইরাਕ ਦੇ ਵਿੱਚ ਵਿਸ਼ਵਾਪੂਰਣ ਅਤੇ ਸਮਭਲਿੰਗਤਾ ਵਿਰੋਧੀ ਕਾਨੂੰਨ ਪਾਸ ਕਰਨ ਦੀ ਨਿੰਦਾ ਕੀਤੀ ਹੈ ਤੇ ਅਮਰੀਕਾ ਦਾ ਕਹਿਣਾ ਹੈ ਕਿ ਇਹ ਕਾਨੂੰਨ ਸੰਵਿਧਾਨਕ ਤੌਰ ਤੇ ਸੁਰੱਖਿਆ ਮਨੁੱਖੀ ਅਧਿਕਾਰਾਂ ਅਤੇ ਬੁਨਿਆਦੀ ਆਜ਼ਾਦੀਆਂ ਲਈ ਖਤਰਾ ਵੀ ਹੈ। ইরাਕ ਦੀ ਸੰਸਦ ਨੇ ਸਮਭਲਿੰਗੀ ਸਬੰਧਾਂ ਨੂੰ ਅਪਰਾਧ ਘਰਾ ਦੇਣ ਵਾਲਾ ਕਾਨੂੰਨ ਪਾਸ ਕੀਤਾ ਹੈ। ਸਮਲਿੰਗੀ ਸਬੰਧਾਂ ਨੂੰ ਉਤਸ਼ਾਹਿਤ ਕਰਨ ਵਾਲਿਆਂ ਨੂੰ ਵੱਧ ਤੋਂ ਵੱਧ 15 ਸਾਲ ਦੀ ਸਜ਼ਾ ਦੇਣ ਦਾ ਫੈਸਲਾ ਵੀ ਕੀਤਾ ਗਿਆ। ਇਰਾਕ ਦਾ ਕਹਿਣਾ ਹੈ ਕਿ ਇਸ ਕਾਨੂੰਨ ਦਾ ਮਕਸਦ ਧਾਰਮਿਕ ਕਦਰਾਂ-ਕੀਮਤਾਂ ਨੂੰ ਕਾਇਮ ਰੱਖਣਾ ਹੈ ਅਤੇ ਕਾਨੂੰਨ ਦੀ ਕਾਪੀ ਵਿੱਚ ਇਹ ਵੀ ਕਿਹਾ ਗਿਆ ਕਿ ਕਾਨੂੰਨ ਦਾ ਉਦੇਸ਼ ਇਰਾਕੀ ਸਮਾਜ ਨੂੰ ਨੈਤਿਕ ਪਛਤਾਚਾਰ ਅਤੇ ਸਮਲਿੰਗੀ ਸਬੰਧਾਂ ਦੀ ਉਕਸਾਉਣ ਤੋਂ ਬਚਾਉਣਾ ਵੀ ਹੈ ਜਿਸ ਨੇ ਦੁਨੀਆ ਨੂੰ ਪ੍ਰਭਾਵਿਤ ਕੀਤਾ ਹੈ। ਹਾਲਾਂਕਿ ਇਰਾਕ ਦੇ ਇਸ ਕਦਮ ਦੀ ਕਈ ਦੇਸ਼ਾਂ ਨੇ ਨਿੰਦਾ ਕੀਤੀ ਹੈ ਪਰ ਅਮਰੀਕੀ ਵਿਦੇਸ਼ ਵਿਭਾਗ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਅਮਰੀਕਾ ਇਰਾਕੀ ਸੰਸਦ ਦੁਆਰਾ ਮੌਜੂਦਾ ਕਾਨੂੰਨ ਵਿੱਚ ਸੋਧਾ ਦੇ ਪਾਸ ਹੋਣ ਦੀ ਪਹੁੰਚਨਤਾ ਹੈ ਲੁਧਿਆਣਾ ਲੋਕ ਸਭਾ ਸੀਟ ਲਈ ਕਾਂਗਰਸ ਸਰਵਨੀਤ ਸਿੰਘ ਬਿੱਟੂ ਨੂੰ ਟੱਕਰ ਦੇਣ ਲਈ ਚੋਟੀ ਦੇ ਲੀਡਰ ਦੀ ਭਾਲ ਕਰ ਰਹੀ ਹੈ ਇਹ ਕਿਹਾ ਜਾ ਰਿਹਾ ਹੈ ਕਿ ਇਸ ਲਈ ਚਾਰ ਸੀਨੀਅਰ ਲੀਡਰ ਮੁੱਖ ਦਾਵੇਦਾਰ ਮੰਨੇ ਜਾ ਰਹੇ ਨੇ ਤੇ ਰਵਨੀਤ ਸਿੰਘ ਬਿੱਟੂ ਦੇ ਕਾਂਗਰਸ ਛੱਡ ਕੇ ਭਾਜਪਾ ਵੱਲੋਂ ਉਮੀਦਵਾਰ ਬਣ ਜਾਣ ਤੋਂ ਬਾਅਦ ਕਾਂਗਰਸ ਲਈ ਲੀਡਰ ਲੱਭਣਾ ਹੁਣ ਔਖਾ ਹੋ ਗਿਆ ਹੈ ਕਿਆਫੇ ਨੇ ਕਿ ਇਤੋ 파ਰਤਪੋਸ਼ਨ ਆਸ਼ੂ ਵਰਗਤ ਸਿੰਘ ਗੁਰਕੀਰਤ ਸਿੰਘ ਕੋਟਲੀ ਤੇ ਸਿਮਰਨਜੀਤ ਸਿੰਘ ਬੈਂਸ ਦੇ ਨਾਮ ਉਤੇ ਚਰਚਾਵਾਂ ਚੱਲ ਰਹੀਆਂ ਨੇ ਸੀਨੀਅਰ ਲੀਡਰ 파ਰਤਪੋਸ਼ਨ ਆਸ਼ੂ ਦੀ ਦਾਵੇਦਾਰੀ ਸਭ ਤੋਂ ਮਜ਼ਬੂਤ ਬਣੀ ਜਾ ਰਹੀ ਹੈ ਤੇ ਖੰਨਾ ਤੋਂ ਦੋ ਵਾਰ ਦੇ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਦਾ ਨਾਂ ਵੀ ਚਰਚਾ ਵਿੱਚ ਹੈ ਤੇ ਜਲੰਧਰ ਕੈਂਟ ਤੋਂ ਮੌਜੂਦਾ ਵਿਧਾਇਕ ਤੇ ਸਾਬਕਾ ਕੈਬਨਿਟ ਮੰਤਰੀ ਵਰਗਤ ਸਿੰਘ ਦੇ ਨਾਮ ਉਤੇ ਵੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਅਤੇ ਅਗਲੀ ਚਰਚਾ ਲੋਕਾਂ ਦਾ ਪਾਰਟੀ ਦੇ ਮੁਖੀ ਸਿਮਰਨਜੀਤ ਸਿੰਘ ਬੈਂਸ ਦੀ ਹੈ ਤੇ ਬੀਤੇ ਦਿਨੀ ਬੈਂਸ ਨੂੰ ਲੈ ਕੇ ਹਲਕਾ ਇੰਚਾਰਜ ਨਾਲ ਵੀ ਗੱਲਬਾਤ ਕੀਤੀ ਗਈ ਸੀ ਜਿਸ ਤੋਂ ਬਾਅਦ ਬੈਂਸ ਦਾ ਨਾਂ ਵੀ ਚਰਚਾ ਦੇ ਵਿੱਚ ਆ ਗਿਆ ਹੈ ਇੰਡੋਨੇਸ਼ੀਆ ਦੇ ਪੂਰਬੀ ਸੂਬੇ ਦੇ ਉੱਤਰੀ ਮਲੂਕਾ ਦੇ ਹਾਲ ਮੋਰਾ ਟਾਪੂ ਉੱਤੇ ਇਬੂ ਜਵਾਲਾਮੁਖੀ ਐਤਵਾਸ ਵੀਰੇ ਤਰਕੇ ਫਟ ਗਿਆ ਤੇ ਇਹ ਜਾਣਕਾਰੀ ਦੇਖਦੇ ਜਵਾਲਾਮੁਖੀ ਵਿਗਿਆਨ ਅਤੇ ਭੂ ਵਿਗਿਆਨ ਖਤਰੇ ਨੂੰ ਘਟ ਕਰਨ ਦੇ ਕੇਂਦਰ ਨੇ ਸਾਂਝੀ ਕੀਤੀ ਹੈ ਸਮਾਚਾਰ ਏਜੰਸੀਆਂ ਦੇ ਮੁਤਾਬਕ ਪੀਵੀਐਮਬੀਜੀ ਨੇ ਦੱਸਿਆ ਕਿ ਜਵਾਲਾਮੁਖੀ ਉਸ ਤਾਰੀਖ ਸਮੇਂ ਅਨੁਸਾਰ ਸਵੇਰੇ 12:37 ਮਿੰਟ ਤੇ ਲਗਭਗ 206 ਸਕਿੰਟਾਂ ਦੀ ਫਟਿਆ ਜਿਸਨੇ ਆਪਣੀ ਸਿਖਰ ਤੋਂ 35000 ਮੀਟਰ ਤੱਕ ਸਵਾਹ ਉੱਠੀ ਹੈ ਸਮੁੰਦਰ ਤਲ ਤੋਂ 1325 ਮੀਟਰ ਦੀ ਉਚਾਈ ਉੱਤੇ ਸਥਿਤ ਇਹ ਜਵਾਲਾਮੁਖੀ ਨੂੰ ਦੂਜੇ ਖਤਰੇ ਦੇ ਪੱਧਰ ਵੱਜੋਂ ਛੇੜਿਆ ਨਹੀਂ ਵੱਧ ਕੀਤਾ ਗਿਆ ਜੋ ਕਿ ਉੱਚੇ ਪੱਧਰ ਆਈਵੀ ਤੋਂ ਹੇਠ ਹੈ ਤੇ ਪੀਵੀਐਮਬੀਜੀ ਨੇ ਲੋਕਾਂ ਨੂੰ ਕਰੈਟਰ ਤੋਂ 3.5 ਕਿਲੋਮੀਟਰ ਦੇ ਘੇਰੇ ਵਿੱਚ ਗਤੀਵਿਧੀਆਂ ਨਾ ਕਰਨ ਲਈ ਕਿਹਾ ਤੇ ਹੋਰ ਵੇਰਵਾ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਪੈਸੀਫਿਕ ਰਿੰਗ ਆਫ ਫਾਇਰ ਤੇ ਸਥਿਤ ਇੰਡੋਨੇਸ਼ੀਆ ਦੁਨੀਆ ਦੇ ਸਭ ਤੋਂ ਵੱਧ ਜਵਾਲਾਮੁਖੀ ਵਾਲੇ ਦੇਸ਼ਾਂ ਵਿੱਚੋਂ ਇੱਕ ਹੈ ਭਾਰਤ ਦੇ ਦੋ ਵੱਡੇ ਮਸਾਲਾ ਬ੍ਰਾਂਡ ਐਮ.ਡੀ.ਐਚ ਅਤੇ ਐਵਲੈਸਟ ਹੌਲੀ-ਹੌਲੀ ਦੁਨੀਆ ਭਰ ਵਿੱਚ ਪ੍ਰਸਿੱਧੀ ਪ੍ਰਾਪਤ ਕਰ ਰਹੇ ਨੇ ਤੇ ਇਨ੍ਹਾਂ ਮਸਾਲਿਆਂ ਦੇ ਬ੍ਰਾਂਡਾਂ ਦੇ ਵਿਰੁੱਧ ਕਾਰਵਾਈ ਸਭ ਤੋਂ ਪਹਿਲਾਂ ਹਾਂਗਕਾਂਗ ਅਤੇ ਸਿੰਗਾਪੂਰ ਵਿੱਚ ਸ਼ੁਰੂ ਕੀਤੀ ਗਈ ਸੀ ਇਸ ਤੋਂ ਬਾਅਦ ਹਾਲੀ ਦੇ ਵਿੱਚ ਭਾਰਤ ਦੇ ਐਫ ਐਸ ਐਸ ਏ ਆਈ ਨੇ ਜਿਸ਼ਟ ਭਰ ਦੇ ਵਿੱਚ ਉਹਨਾਂ ਦੇ ਨਮੂਨੇ ਇਕੱਠੇ ਕਰਕੇ ਟੈਸਟਿੰਗ ਦੀ ਪ੍ਰਕਿਰਿਆ ਸ਼ੁਰੂ ਕੀਤੀ ਸੀ ਤੇ ਹੁਣ ਉਹਨਾਂ ਦੋਵਾਂ ਬ੍ਰਾਂਡਾਂ ਦੇ ਖਿਲਾਫ ਅਮਰੀਕਾ ਵਿੱਚ ਵੀ ਜਾਂਚ ਸ਼ੁਰੂ ਹੋ ਗਈ ਹੈ ਅਮਰੀਕਾ ਦੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਮਸਾਲਿਆਂ 'ਚ ਕੈਂਸਰ ਪੈਦਾ ਕਰਨ ਵਾਲੇ ਕੀਟਾਸ਼ਕ ਦੀ ਮੌਜੂਦਗੀ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਇਸੇ ਮਹੀਨੇ ਹਾਂਗਕਾਂਗ ਨੇ ਐਮਡੀਐਚ ਦੇ ਤਿੰਨ ਮਸਾਲਿਆਂ ਅਤੇ ਐਵਲੈਸਟਰ ਦੇ ਮੱਛੀ ਕਰੀ ਦੇ ਮਸਾਲੇ ਉੱਤੇ ਪਾਬੰਦੀ ਲਗਾ ਦਿੱਤੀ ਸੀ ਤੇ ਇਸ ਤੋਂ ਇਲਾਵਾ ਸਿੰਗਾਪੁਰ ਨੇ ਵੀ ਇਹਨਾਂ ਮਸਾਲਿਆਂ ਨੂੰ ਬਾਜ਼ਾਰ ਤੋਂ ਵਾਪਸ ਲੈਣ ਦੇ ਹੁਕਮ ਦਿੱਤੇ ਸਨ ਤੇ ਇਹਨਾਂ ਗਾਹਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹ ਇਹਨਾਂ ਨੂੰ ਖਰੀਦਦੇ ਤਾਂ ਉਹਨਾਂ ਦੀ ਵਰਤੋਂ ਨਾ ਕਰਨ ਇਹਨਾਂ ਮਸਾਲਿਆਂ ਵਿੱਚ ਇਥੀਲੀਨ ਆਕਸਾਈਡ ਪਾਇਆ ਗਿਆ ਜੋ ਕਿ ਇੱਕ ਹਾਨੀਕਾਰਕ ਕੀਟਨਾਸ਼ਕ ਹੈ ਜੇਕਰ ਲੰਬੇ ਸਮੇਂ ਤੱਕ ਇਸ ਦੀ ਵਰਤੋਂ ਕੀਤੀ ਜਾਵੇ ਤਾਂ ਇਹ ਕੈਂਸਰ ਦਾ ਕਾਰਨ ਬਣ ਸਕਦੀ ਹੈ। ਦੱਖਣੀ ਚੀਨ ਦੇ ਗਵਾਂਗਜ਼ੂ ਦੇ ਵਿੱਚ ਆਏ ਤੂਫਾਨ ਦੇ ਵਿੱਚ 5 ਲੋਕਾਂ ਦੀ ਮੌਤ ਹੋ ਗਈ ਹੈ ਤੇ 33 ਲੋਕ ਜ਼ਖਮੀ ਹੋਏ ਨੇ ਇੱਕ ਰਿਪੋਰਟ ਦੇ ਮੁਤਾਬਕ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਖਣੀ ਚੀਨ ਦੇ ਲਗਭਗ 19 ਮਿਲੀਅਨ ਲੋਕਾਂ ਦੀ ਆਬਾਦੀ ਵਾਲੇ ਸ਼ਹਿਰ ਗਵਾਂਗਜ਼ੂ ਦੇ ਵਿੱਚ ਲੈਵਲ 3 ਤੀਬਰਤਾ ਵਾਲੇ ਤੂਫਾਨ ਦੇਖੇ ਜਾ ਰਹੇ ਨੇ। ਤੇ ਸਮਾਚਾਰ ਜਨਸੀਆ ਦੇ ਮੁਤਾਬਕ ਤੂਫਾਨ ਦੇ ਵਿੱਚ 141 ਫੈਕਟਰੀਆਂ ਦੀਆਂ ਇਮਾਰਤਾਂ ਨੂੰ ਨੁਕਸਾਨ ਪਹੁੰਚਿਆ ਪਰ ਕੋਈ ਰਿਹਾਇਸ਼ੀ ਘਰ ਤੈਟੇਰੀ ਨਹੀਂ ਹੋਇਆ ਰਿਪੋਰਟ ਦੇ ਮੁਤਾਬਕ ਇਹ ਵੀ ਸਾਹਮਣੇ ਆਇਆ ਹੈ ਕਿ ਬੇਯੂਮ ਜ਼ਿਲ੍ਹੇ ਦੇ ਲਿਆਗ ਗਿਟਿਆਨ ਪਿੰਡ ਦੇ ਵਿੱਚ ਇੱਕ ਮੌਸਮ ਸਟੇਸ਼ਨ ਹੈ ਜਿੱਥੋਂ ਤੂਫਾਨ ਦੀ ਸੂਚਨਾ ਮਿਲੀ ਹੈ ਤੇ ਸਥਾਨਕ ਸਮੇਂ ਅਨੁਸਾਰ ਰਾਤ 10 ਵਜੇ ਤੱਕ ਕੋਝ ਅਤੇ ਬਚਾਅ ਕਾਰਜ ਪੂਰਾ ਕਰ ਲਿਆ ਗਿਆ ਤੂਫਾਨ ਦੇ ਮੱਧਨ ਨਜ਼ਰ ਗਵਾਂਗਜ਼ੂ ਦੇ ਬੇਯੂਮ ਜ਼ਿਲ੍ਹੇ ਦੇ ਇੱਕ ਮੌਸਮ ਸਟੇਸ਼ਨ ਨੇ 20 ਮੀਟਰ ਪ੍ਰਤੀ ਸਕਿੰਟ ਤੋਂ ਵੱਧਦੀ ਹਵਾ ਦੀ ਗਤੀ ਦਰਜ ਕੀਤੀ ਹੈ ਸਿਰਫ ਇੱਕ ਹਫਤਾ ਪਹਿਲਾਂ ਗਵਾਂਗਜੂ ਅਤੇ ਆਸ-ਪਾਸ ਦੇ ਪ੍ਰਾਂਤ ਗਵਾਂਗ ਡੋਂਗ ਦੇ ਵਿੱਚ ਵੀ ਭਾਰੀ ਮੀਂਹ ਪਿਆ ਸੀ ਜਿਸ ਵਿੱਚ ਘੱਟ ਤੋਂ ਘੱਟ ਚਾਰ ਲੋਕਾਂ ਦੀ ਮੌਤ ਹੋ ਗਈ ਸੀ ਅਤੇ 1 ਲੱਖ ਤੋਂ ਵੱਧ ਵਸਨੀਕਾਂ ਨੂੰ ਕੱਢਣ ਲਈ ਮਜਬੂਰ ਕੀਤਾ ਗਿਆ ਸੀ ਅੱਜ ਲਈ ਨਹੀਂ ਦੁਬਾਰਾ ਫਿਰ ਆਦਰ ਹੋਵਾਂਗੇ ਉਦੋਂ ਤੱਕ ਦਿਓ ਕਮਲਪਾਲ ਸਿੰਘ ਨੂੰ ਇਜਾਜ਼ਤ ਸਤਿ ਸ਼੍ਰੀ ਅਕਾਲ ਧੰਨਵਾਦ